하이 바이구르지 ਦਾ ਖਾਲਸਾ ਸਾਹਿਬ 바이구르지 ਕੀ ਫਤਿਹ ਮੈਂ ਤੁਹਾਡਾ ਆਪਣਾ ਸੇਵਕ ਪਰਵਨ ਸਿੰਘ ਸਿੱਧੂ ਅੱਡਾ ਕੋੜ ਤੋਂ ਬਿਸਦੋ ਆਪਾ ਨਹਿਰ ਤੋਂ ਲਾਈਵ ਹੋ ਰਿਹਾ ਹੈ ਇਹ 168 ਸੰਤ ਬਾਬਾ ਹਰੀ ਸਿੰਘ ਰੋਡ ਆ ਇੱਥੇ ਅੱਜ 3:00 ਵਜੇ ਦੇ ਕਰੀਬ ਵਾਰਦਾਤ ਹੋਈ ਆ ਜਿੱਥੇ ਇੱਕ ਬਜ਼ੁਰਗ ਸਾਧੂ ਰਾਮ ਚਾਂਦਲਾ ਇਹ ਹਾਰਡਵੇਅਰ ਦੀ ਦੁਕਾਨ ਕਰਦਾ ਜੀ 3:00 ਵਜੇ ਦੇ ਕਰੀਬ ਇੱਥੇ ਕੋ ਵਾਰਦਾਤ ਹੋ ਗਈ ਆ ਕਿ ਉਹਨਾਂ ਨੂੰ ਅਣਖਛੱਤਿਆਂ ਨੇ ਇਹ ਕੰਦਰ ਸਰੀਆ ਮਾਰਿਆ ਜਿਹੋ ਉਹਦੇ ਇੱਥੇ ਕਿਤੇ ਲੱਗ ਗਿਆ ਤਾਂ ਕਾਫੀ ਫੁੱਟ ਸਾਰਾ ਅੰਦਰ ਚੜ ਗਿਆ ਵਾ ਕਿ ਹੁਣ ਉਹ ਗੰਭੀਰ ਹਾਲਤ ਵਿੱਚ ਉਹਨੂੰ ਹੁਸ਼ਿਆਰਪੁਰ ਕਿਸੇ ਨਿੱਜੀ ਹਸਪਤਾਲ ਲੈ ਕੇ ਗਏ ਆ ਤਾਂ ਇਹ ਪੁਲਿਸ ਆ ਕੇ ਇੱਥੇ ਦੇਖ ਕੇ ਗਈ ਆ ਅਰਜ਼ ਵਾਲੇ ਦੀ ਕੈਮਰੇ ਵੀ ਦੇਖ ਰਹੇ ਆ ਕਿ ਕਿਸੇ ਤਰ੍ਹਾਂ ਦੋਸ਼ੀ ਦਾ ਪਤਾ ਲੱਗ ਸਕੇ ਆ ਕਿ ਆਉ ਉਹ ਤੁਹਾਨੂੰ ਮੈਂ ਦੁਕਾਨਦਾਰ ਖੜਾ ਆ ਦਿਖਾਉਂਦਾ ਸਾਧੂ ਰਾਮ ਚੰਦਰਾਜੀ ਦੁਕਾਨ ਦਿਖਾਉਂਦਾ ਇਹ ਦੁਕਾਨ ਹੈ ਜੀ ਮੰਨਨਹਾਨਾ ਰੋਡ ਐ ਇਹਨੂੰ ਕਹਿੰਦੇ ਆ ਇਹ ਦੁਕਾਨ ਹੁਣ ਬੰਦ ਪਈ ਆ ਮੰਨਨਹਾਨਾ ਰੋਡ ਸੌਰੰਗ ਚਾਂਦਰਾ ਜੀ ਚਾਂਦਰਾ ਹਾਰਡਵੇਅਰ ਸਟੋਰ ਆ ਤਾਂ ਬਹੁਤ ਥੀਰੀਅਸ ਦੇਖੋ ਫੇ ਅਗਲੀ ਕਾਰਬਾਰੀ ਗਾਰ ਜੋ ਪਤਾ ਰੱਖੂਗਾ ਸੂਚਨਾ ਮਿਲਦੀ ਫਾਦੇ ਦੱਸਾਈ ਜਾਏਗੀ ਵਾਈਗੁਰ ਜੀ ਦਾ ਖਾਤਾ ਵਾਈਗੁਰ ਜੀ ਦਾ ਖਾਤਾ